ਸਤਿ ਸ਼੍ਰੀ ਅਕਾਲ ਜੀ, welcome to my channel Zeniez Food For Foodies. ਅੱਜ ਤੁਸੀਂ ਦੇਖ ਰਹੇ ਹੋ ਕਿ ਬੈਕਗ੍ਰਾਉਂਡ ਵੀ ਥੋੜਾ ਵੱਖਰਾ ਹੈ। ਰੂਟੀਨ 'ਚ ਜਿੱਥੇ ਮੈਂ ਹੁੰਨੇ ਉੱਥੇ ਮੈਂ ਨਹੀਂ ਹੈ। ਮੈਂ ਅਸਲ 'ਚ ਅੱਜ ਆਪਦੇ ਪੇਕੇ ਘਰ ਆਈ ਹਾਂ ਔਰ ਇੱਥੇ ਆ ਕੇ ਹੀ ਮੇਰੇ ਦਿਮਾਗ 'ਚ ਹੈ ਕਿ ਇੱਥੇ ਇੱਕ ਖਾਸ ਸਪੈਸ਼ਲ ਚੀਜ਼ ਜੋ ਮੇਰੇ ਮਦਰ ਬਣਾਉਂਦੇ ਹੁੰਦੇ ਸੀਗੇ, ਅਸੀਂ ਛੋਟੇ ਹੁੰਦਿਆਂ ਨੇ ਬਹੁਤ ਖਾਧੀ ਹੈ, ਮੇਰੇ ਫਾਦਰ ਦੀ ਫੇਵਰੇਟ ਸੀਗੀ। ਉਹ ਕੀ ਹੈ, ਨਾਲੇ ਤਾਂ ਮੈਂ ਆਪਦੇ ਮਦਰ ਨੂੰ, ਮੈਂ ਆਪਦੀ ਭਾਬੀ ਨੂੰ ਤੁਹਾਨੂੰ ਮਿਲਾਉਣੀ ਹੈ ਤੇ ਨਾਲੇ ਅੱਜ ਉਹਨਾਂ ਤੋਂ ਕੁਕਿੰਗ ਕਰਾਉਣੀ ਹੈ। ਮੈਂ ਕੜੀ ਪੱਤਾ ਤੋੜਨ ਆਈ ਸੀ, ਸੋ ਇਹ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਕੁਛ ਨਮਕੀਨ ਚੀਜ਼ ਹੈ। ਤਾਂ ਆਓ ਸਟਾਰਟ ਕਰਦੇ ਹਾਂ। ਤਾਂ ਇਹ ਮੇਰੇ ਮਦਰ ਨੇ ਜੀ, ਅਹ ਤੇ ਇਹ ਮੇਰੇ ਭਾਬੀ ਨੇ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਅੱਜ ਮੈਂ ਇਹਨਾਂ ਤੋਂ ਕੀ ਕੁਕਿੰਗ ਕਰਾਉਣੀ ਹੈ, ਪਹਿਲਾਂ ਮੈਂ ਇਹਨਾਂ ਤੋਂ ਹੀ ਪੁੱਛਦੀ ਹਾਂ। ਮੰਮੀ, ਇਹ ਕੀ ਚੀਜ਼ ਹੈ ਜਿਹੜੀ ਤੁਸੀਂ ਬਣਾਉਣ ਜਾ ਰਹੇ ਹੋ?
ਦੇਖੋ ਜੀ, ਪਹਿਲਾਂ ਕੋਈ ਯੁੱਗ ਸੀ, ਬੱਚੇ ਬੁੱਢਿਆਂ ਦੀਆਂ ਚੀਜ਼ਾਂ ਬਣਾਉਣ ਪਸੰਦ ਨਹੀਂ ਸੀ ਕਰਦੇ। ਹੁਣ ਨਵਾਂ ਦੌਰ ਆਇਆ ਹੈ, ਐਸਾ ਪਰਮਾਤਮਾ ਦਾ ਸ਼ੁਕਰ ਹੈ, ਇਹ ਪੁਰਾਣੇ ਨੁਸਖੇ ਸਿੱਖਦੇ ਆ। ਪਹਿਲਾਂ ਪੀਜ਼ੇ ਖਾਣੇ, ਬਰਗਰ ਖਾਣੇ, ਇਹ ਖਾਣਾ, ਉਹ ਖਾਣਾ, ਹੁਣ ਘਰ ਦੇ ਨੁਸਖਿਆਂ ਤੇ ਆ ਗਏ ਆ। ਘਰ ਦੀਆਂ ਦਾਲਾਂ ਸਬਜ਼ੀਆਂ ਨੂੰ ਪਸੰਦ ਕਰਦੇ ਆ।
ਉਹ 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 ਜ਼ਿਆਦਾ ਸਵਾਦ ਨੇ।
ਇਸ ਕਰਕੇ ਮੈਂ ਤੁਹਾਨੂੰ ਸਿਖਾਉਣ ਲੱਗੀ ਹਾਂ।
ਹਾਂ, ਸੋ ਆਹ ਕੀ ਚੀਜ਼ ਦਾ ਇਹ ਕੀ ਹੈ ਮੰਮੀ, ਦੱਸਿਓ ਮਾੜਾ ਜਿਹਾ।
ਦੇਖੋ ਜੀ, ਇਹ ਦਲਵੀਂ ਮੂੰਗੀ ਦੀ ਦਾਲ ਹੈ, ਸੁੱਕੀ ਦਾਲ ਬਣਾਉਣੀ ਹੈ। ਇਹਦੇ ਪਾਪਾ ਇਹਨੂੰ ਬੜਾ ਪਸੰਦ ਕਰਦੇ ਸੀ। ਚਾਰਾਂ ਪੰਜਾਂ ਦਿਨਾਂ ਪਿੱਛੋਂ ਕਹਿੰਦੇ ਸਬਜ਼ੀ ਨਾਲ ਮੈਨੂੰ ਦਾਲ ਬਣਾ ਕੇ।
ਤੇ ਜਿੱਥੋਂ ਤੱਕ ਮੈਨੂੰ ਯਾਦ ਹੈ, ਮੈਂ ਸ਼ੁਰੂ ਕਰਨ ਤੋਂ ਪਹਿਲਾਂ ਦੱਸਦੀ ਹਾਂ ਕਿ ਮੇਰੇ ਬ੍ਰਦਰ ਦੀ ਮੈਰਿਜ ਤੋਂ ਬਾਅਦ ਮੇਰੀ ਭਾਬੀ ਨੇ ਵੀ ਸ਼ਾਇਦ ਇਹ ਚੀਜ਼ ਸਭ ਤੋਂ ਪਹਿਲੀਆਂ ਚੀਜ਼ਾਂ ਚੋਂ ਸਿੱਖੀ ਸੀ।
ਹਾਂਜੀ।
ਕਿਉਂ ਰੀਤ?
ਹਾਂਜੀ, ਸਭ ਤੋਂ ਨਵੀਂ ਚੀਜ਼ ਮੈਂ ਇਹੀ ਸਿੱਖੀ ਸੀ ਮੰਮੀ ਤੋਂ, ਕਿਉਂਕਿ ਸਾਡੇ ਉੱਧਰ ਨਹੀਂ ਸੀ ਬਣਾਉਂਦੀ ਇਹ ਚੀਜ਼, ਪਰ ਮੈਂ ਇਹ ਚੀਜ਼ ਇੱਥੇ ਆ ਕੇ ਸਿੱਖੀ ਆ।
ਤਾਂ ਦੱਸੋ ਮੰਮੀ, ਇਹ ਇਹ ਇੱਕ ਮਤਲਬ ਤੁਸੀਂ ਆਪਦੀ ਫੈਮਿਲੀ ਦੀ ਰਿਕੁਆਇਰਮੈਂਟ ਦੇ ਅਕੋਰਡਿੰਗ ਇੱਕ ਕੌਲੀ ਦਾਲ ਦੀ ਵੱਡੀ ਕੌਲੀ ਭਿਉਂਤੀ ਹੈ।
ਤੇ ਕੌਲੀ ਦਾਲ। ਹਾਂਜੀ,
ਹਾਂਜੀ ਮੰਮਾ, ਦੱਸਿਓ ਕਿੰਨਾ ਚਿਰ ਭਿਉਣੀ ਜ਼ਰੂਰੀ ਹੈ ਇਹ?
ਬਸ ਜੇ ਤਾਂ ਤੁਸੀਂ ਜ਼ਿਆਦਾ ਦੇਰ ਹੈਗਾ ਤੁਹਾਡੇ ਕੋਲ ਟਾਈਮ ਤਾਂ ਘੰਟਾ ਕੁ ਭਿਉਂ ਲਓ, ਤੋਂ ਘੱਟ ਮਾੜਾ ਜਿਹਾ ਭਿਉਂ ਲਓ, ਜਦੋਂ ਕਿ ਛਿੱਲੜ ਲਹਿਣ ਲੱਗ ਜਾਣ। ਨਹੀਂ ਤਾਂ ਗਰਮ ਪਾਣੀ 'ਚ ਛੇਤੀ ਛਿੱਲੜ ਲੈ ਜਾ ਲੈ ਜਾਣ।
ਲੈ ਜਾਂਦੇ ਆ। ਹਾਂ,
ਫਿਰ ਉਸ ਤੋਂ ਬਾਅਦ ਆਪਾਂ ਇਹ ਸਾਰੀਆਂ ਬਾਸੀ ਕਰਕੇ।
ਆ ਆ ਤਾਂ ਮੈਨੂੰ ਲੱਗਦਾ ਹੈ ਤੜਕੇ ਦਾ ਸਮਾਨ ਹੈ।
ਹਾਂਜੀ,
ਅਹ ਮੈਨੂੰ ਲੱਗਦਾ ਹੈ ਰੀਤ, ਇਹ ਦੋ ਕੁ ਪਿਆਜ਼ ਕੱਟੇ ਨੇ,
ਪਿਆਜ਼ ਆਪਾਂ, ਹਾਂਜੀ, ਦੋ ਪਿਆਜ਼ ਕੱਟੇ ਨੇ।
ਦੋ ਪਿਆਜ਼ ਹੈ।
ਜੀ।
ਤੇ ਆਹ ਕੀ ਚੀਜ਼ ਹੈ?
ਇਹ
ਇਹ ਜਿਹੜੀ ਦਾਲ
ਜਿਹੜੀ ਦਾਲ ਇਹ ਭਿਉਂਤੀ ਹੈ ਉਹ ਅਸੀਂ ਤੁਹਾਨੂੰ ਦਿਖਾਈ ਹੈ ਵੀ ਇਹ ਦਲੀ ਹੋਈ ਮੂੰਗੀ ਹੈ ਜਿਸ ਨੂੰ ਕਿ ਭਿਉਂਤਾ ਹੈ। ਤੇ ਆਹ ਤੜਕੇ ਦਾ ਸਾਰਾ ਸਮਾਨ ਹੈ ਜੀ, ਟਮਾਟਰ ਨੇ, ਹਰੀਆਂ ਮਿਰਚਾਂ ਤੇ ਜੀਰਾ ਹੈ। ਔਰ ਕਿਉਂਕਿ ਗਰਮੀ ਦੀ ਰੁੱਤ ਹੈ, ਅਦਰਕ ਵਗੈਰਾ ਨਹੀਂ ਪਾਉਣਗੇ। ਤੇ ਆ ਇਹਨਾਂ ਨੇ ਕੜੀ ਪੱਤਾ ਲਿਆ ਉੱਤੋਂ ਗਾਰਨਿਸ਼ਿੰਗ ਵਾਸਤੇ। ਤੇ ਹੁਣ ਮੰਮੀ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇਹਦਾ ਛਿਲਕਾ ਉਤਾਰਨਾ।
ਹਾਂ, ਪਹਿਲਾਂ ਛਿਲਕਾ ਉਤਾਰ ਕੇ ਸਾਰਾ ਛਿਲਕਾ ਰਹਿ ਗਿਆ, ਜੀ ਬਿਲਕੁਲ ਚਿੱਟੀ ਦਾਲ ਨਿਕਲੇ, ਫਿਰ ਉਸ ਤੋਂ ਬਾਅਦ ਪਿਆਜ਼ ਭੁੰਨ ਕੇ ਫਿਰ ਥੋੜ੍ਹਾ ਜੀਰਾ ਭੁੰਨ ਲੈਣਾ ਵਿੱਚ।
ਹੂੰ। ਚਲੋ ਆਪਾਂ ਪਹਿਲਾਂ ਫਿਰ ਆਪਾਂ ਦਾਲ ਦਾ ਛਿਲਕਾ ਉਤਾਰਦੇ ਹਾਂ ਪਹਿਲਾਂ।
ਹਾਂਜੀ।
ਲੱਗਦਾ ਇਹ ਹੁਣ ਰੀਤ ਤੁਸੀਂ ਛਿਲਕਾ ਉਤਾਰ ਰਹੇ ਹੋ, ਹਨਾ?
ਹਾਂਜੀ ਦੀਦੀ, ਇਹਨੂੰ ਪੰਜ ਛੇ ਵਾਰੀ ਆਪਾਂ ਧੋ ਲੈਣਾ ਤਾਂ ਕਿ ਸਾਰਾ ਛਿਲਕਾ ਜਿਹੜਾ ਇਹਦਾ ਉਹ ਉਹ ਸਾਫ਼ ਹੋ ਜਾਵੇ।
ਹਾਂ, ਉਹ ਸਾਫ਼ ਹੋ ਜਾਵੇ। ਸੋ ਇਹ ਕੜਾਈ ਜਗਾ ਲਈ ਗੈਸ ਰੀਤ?
ਹਾਂਜੀ।
ਹਾਂ, ਤੇ ਇਹ ਮੰਮਾ ਰਿਫਾਈਨਡ ਆਇਲ ਯੂਜ਼ ਕਰ ਰਹੇ ਆਪਾਂ।
ਹਾਂ, ਰਿਫਾਈਨ।
ਸੋ ਪਹਿਲਾਂ ਤਾਂ ਇਹ ਦੱਸ ਦਈਏ ਕਿ ਬਣਨ ਕੀ ਜਾ ਰਿਹਾ। ਇਹ ਸੁੱਕੀ ਮੂੰਗੀ ਦੀ ਦਾਲ ਬਣਦੀ ਸੀ ਜੀ ਸਾਡੇ ਘਰ, ਜਿਹਦੇ ਕਿ ਮੇਰੇ ਫਾਦਰ ਕੁਝ ਸਾਲ ਪਹਿਲਾਂ ਐਕਸਪਾਇਰ ਕਰ ਗਏ। ਉਹ ਤਕਰੀਬਨ ਹਰ ਐਤਵਾਰ, ਨਹੀਂ ਤਾਂ ਕਿਸੇ ਵੀ ਦਿਨ ਹਫਤੇ 'ਚ ਇੱਕ ਦਿਨ ਉਹ ਚੀਜ਼ ਉਹ ਲਾਜ਼ਮੀ ਬਣਵਾ ਕੇ ਤੰਦੂਰੀ ਰੋਟੀਆਂ ਨਾਲ ਮੰਮੀ ਉਹ ਜ਼ਰੂਰ ਖਾਂਦੇ ਹੁੰਦੇ ਸੀ।
ਹਾਂ,
ਕਹਿੰਦੇ ਨੇ ਜੀ ਕਿ ਇਹ ਅਸੀਂ ਮੂੰਗੀ ਦੀ ਦਾਲ ਬਣਾਉਣ ਲੱਗੇ ਆ, ਪਰ ਮੰਮੀ ਕਹਿੰਦੇ ਕਿ ਦਲਵੇਂ ਮਾਂਹ ਦੀ ਦਾਲ ਵੀ ਇਸੇ ਤਰੀਕੇ ਨਾਲ ਬਣਦੀ ਹੈ। ਸੋ ਤੁਹਾਡੀ ਚੋਇਸ ਹੈ, ਤੁਸੀਂ ਉਵੇਂ ਬਣਾਉਣੀ ਹੈ। ਇਹ ਰੀਤ ਰਿਫਾਈਨਡ ਆਇਲ ਯੂਜ਼ ਕਰ ਰਹੇ ਨਾ ਆਪਾਂ।
ਹਾਂਜੀ ਦੀ।
ਦੱਸੋ ਮੰਮਾ ਪਹਿਲਾਂ ਕਿ ਤੁਸੀਂ ਕਿਵੇਂ ਪਾਉਣੇ ਹੋ?
ਪਹਿਲਾਂ ਪਿਆਜ਼, ਪਹਿਲਾਂ ਪਿਆਜ਼ ਪਾਓ ਥੋੜ੍ਹਾ ਜਿਹਾ,
ਅੱਛਾ, ਪਹਿਲਾਂ ਪਿਆਜ਼, ਲਸਣ ਬਾਅਦ ਚੋਂ।
ਜਾਂ ਲਸਣ ਪਾ ਥੋੜ੍ਹਾ।
ਚੱਲ ਲਸਣ, ਮੇਰੀ ਗੱਲ ਸੁਣੋ, ਲਸਣ ਤੁਸੀਂ ਉੱਥੇ ਤਾਂ ਦੱਸਿਆ ਨਹੀਂ, ਲਸਣ ਪਾਉਣਾ ਹੈ ਆਪਾਂ?
ਲਸਣ ਭਾਈ ਕਈ ਗੱਲਾਂ ਭੁੱਲ ਜਾਂਦੀਆਂ, ਬਜ਼ੁਰਗਾਂ ਨੂੰ ਬਾਅਦ ਚ ਯਾਦ ਆਉਂਦੀਆਂ।
ਅੱਛਾ ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇ ਲਸਣ ਪਾਤਾ,
ਦਾਲ, ਹਾਂ, ਦਾਲ ਲਸਣ ਬਿਨਾਂ ਕਾਹਦੀ ਬਣਦੀ ਹੈ?
ਹਾਂਜੀ।
ਇਹ ਵੀ ਗੱਲ ਸਹੀ ਹੈ। ਅੱਛਾ, ਲਸਣ ਪਾਤਾ ਥੋੜਾ ਜਿਹਾ ਆਪਦੀ ਰਿਕੁਆਇਰਮੈਂਟ।
ਹਾਂ, ਫਿਰ ਥੋੜ੍ਹਾ ਜਿਹਾ ਭੁੱਜ ਜੇ,
ਹਾਂ,
ਹਾਂਜੀ, ਇਹ ਥੋੜਾ ਬਰਾਊਨ ਕਰ ਲੈਣਾ।
ਫਿਰ ਹਾਂ ਬਰਾਊਨ ਹੋ ਜੇ, ਫਿਰ ਪਿਆਜ਼।
ਅੱਛਾ, ਇਹ ਪਹਿਲਾਂ ਮੰਮੀ ਬਣਾਉਂਦੇ ਸੀ, ਹੁਣ ਮੇਰੀ ਭਾਬੀ ਵੀ, ਤੇ ਇਹ ਇਹਨਾਂ ਦੀ ਸਪੈਸ਼ਲ ਡਿਸ਼ ਹੈ ਇਸ ਘਰ ਦੀ। ਅੱਛਾ, ਵੈਸੇ ਜੀਰਾ ਆਪਾਂ ਪਹਿਲਾਂ ਪਾਉਣਾ, ਤੁਸੀਂ ਬਾਅਦ ਚੋਂ ਪਾਉਣੇ ਹੋ ਨਾ?
ਮੈਂ ਹਾਂ ਮੈਂ ਬਾਅਦ ਚ ਪਾਉਣੀ ਹੁੰਦੀ ਹੈ, ਪਿਆਜ਼ ਜਦੋਂ ਥੋੜ੍ਹੇ ਜਿਹੇ ਹੋ ਜਾਣ ਬਰਾਊਨ ਜੇ, ਤਾਂ ਫਿਰ
ਹਾਂਜੀ, ਹੁਣ ਆਪਾਂ ਪਾਵਾਂਗੇ ਪਿਆਜ਼।
ਅੱਛਾ, ਤੁਹਾਨੂੰ ਐ ਲੱਗਦਾ ਕਿ ਜੀਰਾ ਛੇਤੀ ਭੁੱਜ ਜਾਂਦਾ।
ਜੀਰਾ ਛੇਤੀ ਹੋ ਜਾਂਦਾ, ਕਾਲਾ ਨਹੀਂ ਹੁੰਦਾ।
ਠੀਕ। ਅੱਛਾ ਰੀਤ, ਇਹ ਸਾਰੇ ਪਿਆਜ਼ ਨਹੀਂ, ਇਹ ਮਤਲਬ ਵੀ ਤੁਸੀਂ ਜੋ ਦਾਲ ਦੇ ਰਿਕੁਆਇਰਮੈਂਟ ਹੈ ਤੁਹਾਡੀ ਉਸ ਹਿਸਾਬ ਨਾਲ ਪਿਆਜ਼ ਵੱਡਾ ਸੀ ਮੈਨੂੰ ਲੱਗਦਾ ਨਾ।
ਹਾਂਜੀ। ਹਾਂਜੀ, ਪਿਆਜ਼ ਦਿੱਤਾ ਸੀ।
ਹਾਂ, ਸੋ ਆਪਾਂ ਇਹਨਾਂ ਦਾ ਕਲਰ ਚੇਂਜ ਕਰਨ ਤੱਕ ਇਹਨਾਂ ਨੂੰ ਥੋੜਾ ਜਿਹਾ ਭੁੰਨ ਲੈਂਦੇ ਹਾਂ, ਆਮ ਜਿਵੇਂ ਆਪਾਂ ਤੜਕਾ ਰੈਡੀ ਕਰਦੇ ਹਾਂ ਨਾ।
ਨਾ ਉਸੇ ਤਰ੍ਹਾਂ
ਹਾਂ,
ਟਮਾਟਰ,
ਸੋ ਆ ਮੈਨੂੰ ਲੱਗਦਾ ਇਹਦਾ ਰੀਤ ਚੰਗੀ ਤਰ੍ਹਾਂ ਛਿਲਕਾ ਉਤਰ ਚੁੱਕਿਆ ਹੈ ਨਾ।
ਹਾਂਜੀ ਦੀਦੀ, ਇਹ ਬਿਲਕੁਲ ਹੁਣ
ਤੇ ਇਹ ਇਹਦੇ ਵਿੱਚ ਆਪਾਂ ਪਾਣੀ ਸਾਰਾ ਨਿਚੋੜਨਾ ਨਹੀਂ ਹੈਗਾ ਇਹ?
ਨਹੀਂ, ਇਹ 'ਚ ਥੋੜਾ ਜਿਹਾ ਪਾਣੀ ਰੱਖਣਾ ਤਾਂ ਕਿ ਥੋੜਾ ਜਿਹਾ ਆਪਾਂ ਸੇਕ ਲਵਾ ਲਈਏ।
ਅੱਛਾ ਅੱਛਾ ਅੱਛਾ, ਤਾਂ ਕਿ ਉਹ ਚੰਗੇ ਤਰੀਕੇ ਨਾਲ ਕੁੱਕ ਹੋ ਜਾਵੇ।
ਹਾਂਜੀ।
ਠੀਕ ਹੈ, ਠੀਕ ਹੈ। ਸੋ ਆਹ ਤੁਸੀਂ ਦੇਖ ਸਕਦੇ ਹੋ ਜੀ, ਦਾਲ ਦਾ ਛਿਲਕਾ ਚੰਗੇ ਤਰੀਕੇ ਨਾਲ ਇਹ ਮਸਲ ਮਸਲ ਕੇ ਉਤਾਰ ਦਿੱਤਾ ਗਿਆ ਔਰ ਬਿਲਕੁਲ ਕਾਫੀ ਤਾਂ ਸੌਫਟ ਹੋਈ ਪਈ ਹੈ, ਬਾਕੀ ਇਹ ਪਾਣੀ ਦੇ ਵਿੱਚ ਸੌਫਟ ਹੋ ਜਾਏਗੀ।
ਪਿਆਜ਼ ਭੁੰਨ।
ਅੱਛਾ, ਹੁਣ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਇਹਨਾਂ ਨੂੰ ਪਕਾ ਲਾ। ਪਿਆਜ਼ਾਂ ਵੀ ਪਾਉਣੀ ਹੈ ਔਰ ਟਮਾਟਰ ਵੀ ਪਾਉਣੇ ਆ।
ਤਾਂ ਕਿ ਮਸਾਲਾ ਭੁੱਜ ਜਾਵੇ, ਹਨਾ, ਚੰਗੀ ਤਰ੍ਹਾਂ।
ਮਸਾਲਾ ਭੁੱਜੇ, ਥੋੜ੍ਹੀ ਦੇਰ ਬਾਅਦ ਆਹ ਮਿਰਚ ਪਾ ਦੇ।
ਨਹੀਂ, ਜਿਹੜਾ ਆਹ ਆਪਾਂ ਨਮਕ ਤੇ ਮਸਾਲੇ ਦਾਲ ਪਾਉਣ ਤੋਂ ਬਾਅਦ ਪਾਉਣੇ ਆ?
ਉਹ ਬਾਅਦ ਉਹ ਬਾਅਦ 'ਚ ਪਾਵਾਂ, ਬਾਅਦ 'ਚ ਪਾਵਾਂ।
ਅੱਛਾ, ਵੈਸੇ ਆਮ ਤੌਰ ਤੇ ਅਸੀਂ ਤਾਂ ਪਹਿਲਾਂ ਪਾ ਕੇ, ਚਲੋ ਅੱਜ ਤੁਹਾਡੇ ਸਟਾਈਲ ਤੋਂ ਹੀ ਬਣਾਉਣੇ ਆ।
ਜਾਂ ਆਹ ਦੂਸਰੀ ਮਿਰਚ ਪਾ ਦੇ, ਘੱਟ ਪਾਈ।
ਹਰੀ ਮਿਰਚ। ਅੱਛਾ, ਤੁਸੀਂ ਆਪਦੇ ਹਿਸਾਬ ਨਾਲ ਪਾ ਦਿਓ। ਅਸਲ 'ਚ ਸਾਡੇ ਬਹੁਤ ਘੱਟ ਸਪਾਈਸੀ ਖਾਂਦੇ ਨੇ ਜੀ। ਐਕਚੁਅਲੀ ਮੰਮੀ ਦਾ ਪੈਸ਼ਨ ਵੀ ਕੁਕਿੰਗ ਸੀ, ਹੁਣ ਵੀ ਹੈ, ਬਟ ਏਜ ਵਾਈਜ਼ ਥੋੜਾ ਘੱਟ ਕਰਦੇ ਨੇ। ਔਰ ਮੈਨੂੰ ਯਾਦ ਹੈ ਕਿ ਜਦੋਂ ਅਸੀਂ ਐਜ਼ ਕਾਲਜ ਗੋਇੰਗ ਗਰਲਸ ਜਾਂ ਛੋਟੇ ਵੀ ਸੀ ਤਾਂ ਸਾਨੂੰ ਕਾਹਲ ਹੁੰਦੀ ਸੀ ਕਿ ਬਸ ਹੁਣ ਹੋ ਤਾਂ ਗਿਆ, ਬਣ ਤਾਂ ਗਈ। ਪਰ ਇਹਨਾਂ ਦਾ ਇਹ ਹੁੰਦਾ ਸੀ ਕਿ ਜਦੋਂ ਮੈਂ ਮਸਾਲਾ ਬਣਾਉਣੀ ਹੈ ਜਾਂ ਕੋਈ ਦਾਲ ਸਬਜ਼ੀ ਬਣਾਉਣੀ ਹੈ ਤਾਂ ਪਲੀਜ਼ ਮੈਨੂੰ ਆਰਾਮ ਨਾਲ ਬਣਾਉਣ ਦਿਓ, ਮੈਨੂੰ ਡਿਸਟਰਬ ਨਾ ਕਰੋ।
ਹੋਰ ਮਿਰਚ ਪਾ ਦਈਏ, ਚੱਲ ਪਾ।
ਹਾਂ, ਸੋ ਫਿਰ ਉੱਤੋਂ ਦੀ ਜੇ ਮੰਮਾ ਰੀਤ ਕਹਿੰਦੀ ਪਹਿਲਾਂ ਪਾ ਲਓ, ਪਹਿਲਾਂ ਪਾ ਲਓ ਫਿਰ।
ਪਹਿਲਾਂ ਪਾ ਲਓ, ਪਹਿਲਾਂ ਪਾ ਲਓ, ਕੋਈ ਗੱਲ ਨਹੀਂ, ਜਿਵੇਂ ਤੁਹਾਡਾ ਮਨ ਹੈ।
ਆ ਓਕੇ ਓਕੇ। ਸੋ
ਹਾਂ, ਲੋੜ ਮੁਤਾਬਕ ਲੂਣ ਪਾ ਦੇ, ਕਿਉਂਕਿ ਮਿਰਚ ਪਹਿਲਾਂ ਪਾਈ ਦੀ ਹੈ। ਥੋੜ੍ਹੀ ਜਿਹੀ, ਹਾਂ, ਥੋੜ੍ਹੀ ਦਾਲ 'ਚ ਆਪਦੇ ਸਵਾਦ ਮੁਤਾਬਕ ਲੂਣ, ਹਲਦੀ, ਜਿਵੇਂ ਆ।
ਅੱਛਾ, ਅਸੀਂ ਕਿਉਂਕਿ ਘੱਟ ਸਪਾਈਸੀ ਖਾਂਦੇ ਹਾਂ, ਅਸੀਂ ਲਾਲ ਮਿਰਚ ਨਹੀਂ ਪਾ ਰਹੇ।
ਹਾਂ,
ਤੁਸੀਂ ਫਿਰ ਵੀ ਜੇ ਜ਼ਿਆਦਾ ਖਾਂਦੇ ਹੋ ਤਾਂ ਨਾਲ ਲਾਲ ਮਿਰਚ ਵੀ ਪਾ ਸਕਦੇ ਹੋ। ਠੀਕ ਹੈ ਜੀ। ਮਸਾਲੇ ਦਾ ਰੰਗ ਹੀ ਬੜਾ ਸੋਹਣਾ ਆ ਗਿਆ।
ਲਓ ਜੀ।
ਇਹਦੇ 'ਚ ਹੋਰ ਵੀ ਕੋਈ ਮਸਾਲੇ ਪਾਉਣੇ ਆ ਰੀਤ ਆਪਾਂ?
ਨਹੀਂ, ਜੇ ਟਮਾਟਰ ਨਾ ਹੋਣ ਫਿਰ ਤੁਸੀਂ ਅਮਚੂਰ ਪਾ ਸਕਦੇ।
ਅੱਛਾ, ਓਕੇ। ਹੁਣ ਦਾਲ ਪਾ ਦਈਏ ਫਿਰ। ਸੋ ਇਹ ਤੁਸੀਂ ਦੇਖ ਰਹੇ ਹੋ ਕਿ ਪਾਣੀ ਦੇ ਨਾਲ ਹੀ ਅਸੀਂ ਜਿੰਨਾ ਥੋੜਾ ਜਿਹਾ ਪਾਣੀ ਰੱਖ ਲਿਆ ਸੀ ਤੇ ਉਹ ਸਾਰਾ ਅਸੀਂ ਉਹਦੇ ਵਿੱਚ ਹੀ ਪਾ ਰਹੇ ਹਾਂ। ਤੇ ਇਸੇ ਮੋਇਸਚਰ ਦੀ ਇਹ ਜੋ ਭਾਫ ਹੈ, ਇਸ ਦੇ ਨਾਲ ਜਿੰਨਾ ਕੁ ਕੱਚਾਪਨ ਹੈ ਦਾਲ ਦਾ ਉਹ ਬਣ ਜਾਏਗਾ। ਪਾਣੀ ਮੈਨੂੰ ਲੱਗਦਾ ਬਿਲਕੁਲ ਸੁਕਾਉਣਾ ਹੈ,
ਬਿਲਕੁਲ।
ਹਾਂਜੀ, ਪਾਣੀ ਬਿਲਕੁਲ।
ਪਾਣੀ ਬਿਲਕੁਲ ਸੁਕਾਉਣਾ। ਤਾਂ ਆਪਾਂ ਹੁਣ ਇਹਨੂੰ ਕਵਰ ਕਰ ਦਿੰਨੇ ਆ ਸਿਮ ਤੇ ਔਰ ਇਹਦੇ ਕੁੱਕ ਹੋਣ ਦੀ ਆਪਾਂ ਵੇਟ ਕਰਦੇ
ਜ਼ੀਰੋ ਤੇ ਥੋੜਾ ਘੱਟ ਕਰਦੇ, ਜ਼ੀਰੋ ਤੇ ਭਾਵੇਂ ਨਾ।
ਹਾਂ। ਹਾਂ, ਸਿਮ, ਅੱਛਾ, ਲੋ ਟੂ ਮੀਡੀਅਮ ਫਲੇਮ ਰੱਖਣੀ ਹੈ। ਠੀਕ ਹੈ, ਠੀਕ ਹੈ ਜੀ, ਠੀਕ ਹੈ।
ਇੰਨੀ ਦੇਰ ਵਿੱਚ ਦਾਲ ਆਪਣੀ ਰੈਡੀ ਹੁੰਦੀ ਹੈ ਜੀ, ਓਨੀ ਦੇਰ 'ਚ ਬੈਠੇ ਬਿਠਾਏ ਮੈਨੂੰ ਇੱਕ ਬੋਨਸ ਨੁਸਖਾ ਹੋਰ ਮਿਲ ਗਿਆ। ਮੇਰੇ ਮਦਰ ਦੋ ਕੁ ਮਹੀਨਿਆਂ ਤੱਕ ਅਠੱਤਰ ਦੇ ਇਹਨਾਂ ਨੇ ਹੋ ਜਾਣਾ, ਸਤੱਤਰ ਦੇ, ਹਨਾ, ਸਤੱਤਰ ਸਾਲ ਦੇ ਹੋ ਜਾਣਾ। ਔਰ ਯਕੀਨ ਕਰੋ ਕਿ ਵਾਹਿਗੁਰੂ ਤੰਦਰੁਸਤੀ ਦੇਵੇ, ਇਸੇ ਤਰ੍ਹਾਂ ਰਹਿਣ। ਇਹਨਾਂ ਨੂੰ ਬੋਨਸ ਦੀ, ਹੱਡੀਆਂ ਦੀ ਕੋਈ ਪ੍ਰੋਬਲਮ ਨਹੀਂ, ਕਿਉਂਕਿ ਇਹ ਖਾਸ ਇੱਕ ਮਿਕਸਚਰ ਕਾਫੀ ਸਾਲਾਂ ਤੋਂ ਲੈ ਰਹੇ ਨੇ। ਇਹਨਾਂ ਦਾ ਆਪਦਾ ਬਣਾਇਆ ਪਾਊਡਰ ਹੈ। ਤੇ ਪਰ ਹੁਣ ਮੈਂ ਪੁੱਛੂੰਗੀ ਭਾਬੀ ਤੋਂ, ਕਿਉਂਕਿ ਸਮਾਨ ਇਹ ਲੈ ਕੇ ਆਈ ਹੈ ਤੇ ਬਣਾ ਕੇ ਨੂੰਹ ਖਵਾਉਂਦੀ ਹੈ, ਤੇ ਉਹ ਕੀ ਕੁਛ ਹੈ, ਕਿਹੜੀਆਂ ਚੀਜ਼ਾਂ ਦਾ ਪਾਊਡਰ ਹੈ ਉਹ?
ਤੇ ਬਣਾ ਕੇ ਵੀ ਹੁਣ ਨੂੰਹ ਹੀ ਖਵਾਉਂਦੀ ਹੈ।
ਹਾਂ ਰੀਤ, ਦੱਸੋ ਮੈਨੂੰ ਭਲਾ ਕਿੰਨਾ ਕਿੰਨਾ ਸਮਾਨ ਹੈ।
ਜਿਹੜੇ ਫੁੱਲ ਮਖਾਨੇ ਦੀਦੀ ਮੈਂ ਪਾਈਆ ਲਏ ਆ।
ਇਹ ਮੈਨੂੰ ਲੱਗਦਾ ਤੁਸੀਂ ਰੋਸਟ ਕਰਕੇ ਪੀਸ ਲਏ, ਇਹਨਾਂ ਨੇ ਪੀਸ ਲਏ ਸੀ ਪਹਿਲਾਂ।
ਰੋਸਟ ਕਰਕੇ ਪੀਸ ਲਏ। ਹਾਂਜੀ।
ਹਾਂਜੀ,
ਮੈਂ ਅੱਧਾ ਕਿਲੋ ਚਨੇ ਲਏ ਆ।
ਛਿਲਕੇ ਵਾਲੇ ਹੈ ਇਹ, ਇਹ ਭੁੱਜੇ ਛੋਲਿਆਂ ਦੇ ਦਾਣੇ ਹੈ।
ਹਾਂਜੀ। ਹਾਂਜੀ, ਇਹ ਤੁਸੀਂ ਜਿੰਨਾ ਬਣਾਉਣਾ ਸਮਾਨ ਉਨਾ ਤੁਸੀਂ ਲੈ ਸਕਦੇ ਹੋ।
ਠੀਕ ਹੈ ਜੀ। ਅੱਛਾ,
ਕਾਜੂ ਲਏ ਆ।
ਇਹ ਵੀ ਰੋਸਟ ਕਰ ਲਏ।
ਹਾਂਜੀ।
ਠੀਕ ਹੈ ਜੀ।
ਮੂੰਗਫਲੀ।
ਫਿੱਕੀ ਮੂੰਗਫਲੀ।
ਹਾਂਜੀ। ਬਦਾਮ ਹੋ ਗਏ।
ਠੀਕ ਹੈ ਜੀ। ਤੇ ਇਹ ਇਹ ਇਹਦਾ ਮਤਲਬ ਇਹ ਹੈ ਕਿ ਇਹ ਕੁਆਂਟੀਟੀ ਜ਼ਿਆਦਾ ਰੱਖਣੀ ਹੈ। ਮੂੰਗਫਲੀ ਸ਼ਾਇਦ ਰੁੱਤ ਦੇ ਹਿਸਾਬ ਨਾਲ ਤੁਸੀਂ ਉਸ ਹਿਸਾਬ ਨਾਲ ਘੱਟ ਹੈ। ਦੋ ਸੌ ਗ੍ਰਾਮ ਇਹ ਹੈ ਜੀ, ਤੇ ਦੋ ਸੌ ਗ੍ਰਾਮ ਤਕਰੀਬਨ ਬਦਾਮ ਨੇ, ਤੇ ਓਨੇ ਹੀ ਕਾਜੂ ਨੇ।
ਹਾਂਜੀ। ਉਨੇ ਕਾਜੂ ਹੋ ਗਏ, ਮਗਜ਼ ਹੋ ਗਏ।
ਇਹ ਮੈਨੂੰ ਲੱਗਦਾ ਪੰਜਾਹ ਕੁ ਗ੍ਰਾਮ ਹੋਣਗੇ ਸ਼ਾਇਦ, ਇੰਨੇ ਕੀ ਨੇ।
ਹਾਂਜੀ। ਇੰਨੀ ਕੁ।
ਤੇ ਆਹ ਕੀ ਹੈ?
ਇਹ ਖਸਖਸ।
ਅੱਛਾ, ਇਹ ਇਹ ਵੀ ਕਿੰਨੇ ਕੁ ਮਗਜ ਜਿੰਨੇ ਕੁ ਹੈ ਅੰਦਾਜ਼ਨ ਉਹਨੇ।
ਹਾਂਜੀ। ਬਸ ਉਨੀ ਕੁ ਖਸਖਸ ਲੈ ਲਓ।
ਇਹ ਇਹ ਇਸ ਤਰ੍ਹਾਂ ਹੈ ਜੀ ਕਿ ਇਹਨਾਂ ਨੇ ਕੋਈ ਮੈਜਰਿੰਗ ਸਕੇਲ ਤੇ ਨਹੀਂ ਨਾਪ ਕੇ ਰੱਖਿਆ, ਪਰ ਇਹ ਤਾਂ ਹੁਣ ਇਹਨਾਂ ਦੀਆਂ ਹੱਥ ਜਿਹੜੇ ਨੇ ਕੜਛੀਆਂ ਬਣੇ ਹੋਏ ਨੇ। ਮੇਰੇ ਅਕੋਰਡਿੰਗ ਪਾਈਆ ਮਖਾਣੇ, ਅੱਧਾ ਕਿਲੋ ਛੋਲਿਆਂ ਦੇ ਦਾਣੇ ਤੇ ਆ ਡੇਢ ਦੋ ਸੌ ਗ੍ਰਾਮ ਆ ਸਾਰਾ ਸਮਾਨ ਹੈ, ਤੇ ਕੋਈ ਤੀਹ ਤੋਂ ਪੰਜਾਹ ਗ੍ਰਾਮ ਮਗਜ ਨੇ, ਓਨੀ ਹੀ ਖਸਖਸ ਹੈ। ਕੁਆਂਟੀਟੀ ਤੁਹਾਨੂੰ ਪਤਾ ਹੈ। ਹੁਣ ਮੈਨੂੰ ਦੱਸੋ ਵੀ ਅੱਗੇ ਇਹਦਾ ਕੀ ਕਰਨਾ ਹੈ। ਆਹ ਰੋਸਟ ਕਰ ਲਏ, ਬਦਾਮ ਰੋਸਟ ਕਰ ਲਏ, ਮੂੰਗਫਲੀ ਥੋੜੀ ਜਿਹੀ ਰੋਸਟ ਕੀਤੀ ਹੈ, ਤੇ ਇਹਦਾ ਛਿਲਕਾ ਉਤਾਰਨਾ।
ਹਾਂਜੀ, ਛਿਲਕਾ ਉਤਾਰ ਕੇ ਇਹਨਾਂ ਨੂੰ ਪੀਸ ਲੈਣਾ ਸਾਰਿਆਂ ਨੂੰ।
ਛਿਲਕਾ।
ਇਹ ਮੈਨੂੰ ਲੱਗਦਾ ਪਹਿਲਾਂ ਅੱਡ ਅੱਡ ਪੀਸਾਂਗੇ ਆਪਾਂ ਸਭ ਕੁਝ।
ਹਾਂਜੀ ਹਾਂਜੀ, ਅਲੱਗ-ਅਲੱਗ ਪੀਸ ਕੇ ਤੁਸੀਂ ਰੱਖ ਸਕਦੇ ਹੋ।
ਹਾਂਜੀ, ਤੇ ਫਿਰ ਉਦੋਂ ਬਾਅਦ ਆਪਾਂ ਦੇਖਦੇ ਹਾਂ ਵੀ ਅੱਗੇ ਆਪਾਂ ਕੀ ਕਰਨਾ। ਇਹ ਮੰਮੀ ਪੀਸ ਕੇ ਇਹਨਾਂ ਨੂੰ ਪਹਿਲਾਂ ਪੀਸ ਲਈਏ, ਫਿਰ ਦੱਸੋਗੇ ਅੱਗੇ ਵੀ ਕੀ ਕਰਨਾ ਹੈ। ਚਲੋ ਆਓ ਜੀ, ਪਹਿਲਾਂ ਇਹ ਪੀਸ ਕੇ ਤੇ ਆਪਾਂ ਇਹਨਾਂ ਦਾ ਪਾਊਡਰ ਰੈਡੀ ਕਰਦੇ ਹਾਂ। ਮਖਾਣੇ ਪੀਸੇ ਹੋਏ ਨੇ, ਬਾਕੀ ਚੀਜ਼ਾਂ ਆਪਾਂ ਅੱਡ ਅੱਡ ਪੀਸ ਕੇ ਤੇ ਮੈਂ ਤੁਹਾਡੇ ਸਾਹਮਣੇ ਰੱਖਦੀ ਹਾਂ, ਫਿਰ ਦੇਖਦੇ ਹਾਂ ਕੀ ਕਰਨਾ। ਇਹ ਮੈਨੂੰ ਲੱਗਦਾ ਮਸਲ ਕੇ ਆਰਾਮ ਨਾਲ ਹੀ ਲਹਿ ਜਾਂਦਾ ਛਿਲਕਾ, ਤਾਂ ਕੋਈ ਔਖਾ ਨਹੀਂ ਇਹਦਾ ਲਾਹੁਣਾ, ਹਨਾ।
ਇਹ ਹਾਂਜੀ, ਇਹ ਬਹੁਤਾ ਔਖਾ ਨਹੀਂ।
ਵੈਸੇ ਚਲੋ ਤੁਹਾਡੇ ਕੋਲੇ ਆ ਅਵੇਲੇਬਲ ਸੀ, ਉਹ ਤਾਂ ਮੈਨੂੰ ਲੱਗਦਾ ਮੂੰਗਫਲੀ ਛਿਲਕਾ ਉਤਰੇ ਵਾਲੀ ਵੀ ਮਾਰਕੀਟ ਤੋਂ ਬੜੇ ਆਰਾਮ ਨਾਲ ਮਿਲ ਜਾਂਦੀ ਹੈ, ਹਨਾ।
ਹਾਂਜੀ, ਹੁਣ ਤਾਂ ਹਰ ਥਾਂ ਪਈ ਹੈ ਦੀਦੀ ਮੂੰਗਫਲੀ, ਸਟਾਰਟ ਹੋ ਗਈ।
ਹਰ ਥਾਂ, ਹਾਂ। ਸੋ ਤੁਸੀਂ ਉਹ ਵੀ ਲੈ ਸਕਦੇ ਹੋ, ਤੇ ਪਰ ਚਲੋ ਇਹ ਅਵੇਲੇਬਲ ਸਾਡੇ ਕੋਲੇ ਆਹੀ ਸੀ।
ਉਹ ਵਿੱਚ ਦੀ ਆਪਾਂ ਦਾਲ ਵੀ ਦੇਖ ਲਈਏ ਜੀ, ਮੈਨੂੰ ਲੱਗਦਾ।
ਹਾਂਜੀ ਦੀਦੀ, ਹੁਣ ਆਪਣੀ ਦਾਲ ਕੁੱਕ ਹੋ ਗਈ ਆ। ਹੁਣ ਆਪਾਂ ਹਾਂਜੀ, ਬਸ ਹੁਣ ਆਪਾਂ ਇਹਦੇ ਕੜੀ ਪੱਤਾ ਪਾ।
ਅੱਛਾ, ਇਹਦੇ ਤਾਂ ਬਹੁਤ ਸੋਹਣੀ ਲੱਗਦੀ ਹੈ ਦੇਖਣ 'ਚ। ਹਾਂ, ਠੀਕ ਠੀਕ ਠੀਕ, ਇਹਦੀ ਤਾਂ ਲੁੱਕ ਹੀ ਬੜੀ ਸੋਹਣੀ ਆਈ ਹੈ। ਮੈਂ ਤਾਂ ਖੈਰ ਬਚਪਨ ਤੋਂ ਖਾਂਦੀ ਆਈ ਹਾਂ, ਪਰ ਮੈਂ ਕਦੇ ਅਹ, ਖੁਦ ਨਹੀਂ ਇਹ ਬਣਾਈ ਸੀ।
ਹਾਂਜੀ, ਪਰ ਹੁਣ ਇਹ ਬੱਚਿਆਂ ਦੀ ਫੇਵਰਟ ਸਬਜ਼ੀ ਬਣ।
ਹਾਂ, ਸਹੀ ਗੱਲ ਹੈ। ਔਰ ਵੈਸੇ ਵੀ ਪ੍ਰੋਟੀਨਸ ਬਹੁਤ ਨੇ, ਆਪਦੇ ਆਪ 'ਚ ਇੱਕ ਬੜੀ ਹੈਲਦੀ ਚੀਜ਼ ਹੈ ਇਹ, ਹਨਾ।
ਬਿਲਕੁਲ ਬਿਲਕੁਲ।
ਤਾਂ ਆਓ ਜੀ, ਤੁਹਾਨੂੰ ਹੁਣ ਦਾਲ ਕੱਢ ਕੇ ਤੇ ਪ੍ਰੈਜੈਂਟੇਸ਼ਨ ਕਰਕੇ ਦਿਖਾਉਣੀ ਹੈ। ਸੋ ਬਹੁਤ ਸੋਹਣੀ ਖੁਸ਼ਬੂ ਨਾਲ ਇਸ ਘਰ ਦੀ ਆ ਸਪੈਸ਼ਲ ਚੀਜ਼ ਤਿਆਰ ਹੈ ਜੀ। ਤੇ ਮੈਨੂੰ ਲੱਗਦਾ ਹੈ ਰੀਤ, ਬੱਚੇ ਵੀ ਹੁਣ ਤਾਂ ਇੱਥੇ ਬਹੁਤ ਖੁਸ਼ ਹੋ ਕੇ ਖਾਂਦੇ ਨੇ।
ਹਾਂਜੀ, ਬਾਕੀ ਬਾਕੀ ਤੁਸੀਂ ਹੁਣ ਖਾ ਕੇ ਦੱਸੋਗੇ ਸਾਨੂੰ।
ਸਹੀ ਗੱਲ ਹੈ, ਸਹੀ ਗੱਲ ਹੈ। ਤੇ ਸੋ ਮਾਤਾ, ਇਹ ਹੁਣ ਪੀੜ੍ਹੀ ਦਰ ਪੀੜ੍ਹੀ ਇਹ ਤੇਰੀ ਜੋ ਖਾਸੀਅਤ ਹੈ ਮੰਮਾ ਦੀ, ਇਹ ਫੇਮਸ ਹੁੰਦੀ ਜਾਂਦੀ ਹੈ।
ਚਲੋ,
ਸੋ ਚਮ ਬਜ਼ਾਰੀ ਖਾਣ ਤੋਂ ਬਚਦੇ ਆ।
ਬਜ਼ਾਰੀ ਖਾਣ ਤੋਂ ਬਚੋਗੇ।
ਸੋ ਅਸੀਂ ਹੁਣ ਇਹਨੂੰ ਪਰੌਂਠਿਆਂ ਨਾਲ ਇੰਜੋਏ ਕਰਨ ਲੱਗੇ ਆ ਜੀ। ਤੇ ਤੁਸੀਂ ਵੀ ਜ਼ਰੂਰ ਬਣਾਇਓ, ਜ਼ਰੂਰ ਖਾਇਓ ਤੇ ਜ਼ਰੂਰ ਇੰਜੋਏ ਕਰਿਓ ਆਪਦੀ ਫੈਮਿਲੀ ਦੇ ਨਾਲ। ਤੇ ਸੋ ਆਹ ਸਮਾਨ ਪੀਸਿਆ ਗਿਆ ਜੀ। ਆਹ ਛੋਲਿਆਂ ਦੇ ਜਿਹੜੇ ਭੁੱਜੇ ਦਾਣੇ ਸੀ ਉਹ ਪੀਸ ਲਏ ਨੇ, ਆ ਕਾਜੂ ਪੀਸੇ ਹੋਏ ਨੇ, ਨਹੀਂ ਸੌਰੀ, ਇਹ ਕੀ ਹੈ ਰਣਜੀਤ? ਇਹ ਮਗਜ ਤੇ ਮੂੰਗਫਲੀ ਹੈ, ਇਹ ਮਗਜ ਤੇ ਮੂੰਗਫਲੀ ਹੈ।
ਮੂੰਗਫਲੀ। ਹਾਂਜੀ।
ਆ ਜਿਹੜੇ ਨੇ ਜੀ ਕਾਜੂ ਪੀਸੇ ਗਏ ਨੇ ਔਰ ਆ ਬਦਾਮ ਪੀਸ ਲਏ ਨੇ ਔਰ ਆ ਜੋ ਵਿੱਚ ਸ਼ੱਕਰ ਐਡ ਕਰਨੀ ਆ ਆਪਾਂ, ਤੇ ਆ ਮਖਾਣੇ ਆ, ਇਹ ਮਖਾਣੇ ਆ।
ਹਾਂਜੀ,
ਸੋ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਰੀਤ ਕੀ ਕਰਨਾ, ਛਾਣੋਗੇ ਪਹਿਲਾਂ?
ਆਪਾਂ ਪਹਿਲਾਂ ਛਾਣ ਲਈਏ।
ਸੋ ਆ ਬਦਾਮ ਨੇ ਜੀ, ਇਹ ਮੂੰਗਫਲੀ ਤੇ ਮਗਜ।
ਮੱਝ
ਅੱਛਾ, ਸੋ ਇਹ ਰੋਸਟਡ ਖਸਖਸ ਹੈ ਜੀ।
ਪਾ ਲਓ।
ਅੱਛਾ, ਤੇ ਇਸ ਵਿੱਚ ਤੁਸੀਂ ਸ਼ੱਕਰ ਐਡ ਕਰ ਰਹੇ ਹੋ।
ਹਾਂਜੀ,
ਇਹਨੂੰ ਮਿਕਸ ਕਰ ਲਓ ਚੰਗੀ ਤਰ੍ਹਾਂ।
ਹੁਣ ਇਹਦੇ ਵਿੱਚ ਆਪਾਂ ਸ਼ੱਕਰ ਐਡ ਕਰ
ਇਹ ਸਵਾਦ ਦੇ ਅਕੋਰਡਿੰਗ ਜਿੰਨਾ ਕੁ ਮਿੱਠਾ ਆਪਾਂ ਖਾਣਾ ਚਾਹੁੰਦੇ ਹਾਂ, ਕਿਉਂਕਿ ਇੱਥੇ ਬੱਚੇ ਨੇ ਤਾਂ ਇਹ ਥੋੜਾ ਜ਼ਿਆਦਾ ਐਡ ਕਰ ਰਹੇ ਨੇ।
ਜਿੰਨਾ ਕੁ, ਹਾਂਜੀ।
ਕੱਚ ਦੇ ਉਹ 'ਚ ਜਾਰ 'ਚ ਕੱਢ ਸਕਦੇ ਹੋ ਤੁਸੀਂ, ਕਿੰਨੀ ਦੇਰ ਮਰਜ਼ੀ ਸਟੋਰ ਕਰ ਲਓ।
ਬੜੀ ਇਹਦਾ ਰੰਗ ਵੀ ਬੜਾ ਸੋਹਣਾ ਆਇਆ ਜੀ ਔਰ ਬੜੀ ਵਧੀਆ ਚੀਜ਼ ਹੈ। ਮੈਨੂੰ ਲੱਗਦਾ ਟਾਈਮ ਵੀ ਨਹੀਂ ਕੋਈ ਜ਼ਿਆਦਾ ਨਹੀਂ ਲੱਗਦਾ,
ਹਾਂਜੀ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ।
ਬੜਾ ਆਸਾਨੀ ਨਾਲ ਬਣਨ ਵਾਲੀ ਚੀਜ਼ ਹੈ। ਪਾਊਡਰ ਹੈ, ਸਟੋਰ ਕੀਤਾ ਜਾ ਸਕਦਾ ਹੈ।
ਹਾਂਜੀ।
ਇਹ ਜਿੱਥੋਂ ਤੱਕ ਮੈਨੂੰ ਯਾਦ ਹੈ, ਕੋਈ ਅੱਠ ਦਸ ਸਾਲ ਪਹਿਲਾਂ ਦੀ ਗੱਲ ਹੈ ਕਿ ਮੇਰੇ ਮਦਰ ਨੂੰ ਥੋੜਾ ਵੀਕਨੈਸ ਹੀ ਮਹਿਸੂਸ ਹੁੰਦੀ ਸੀ ਤੇ ਡਾਕਟਰ ਨੇ ਕਿ ਕਿਸੇ ਤੁਹਾਡੇ ਫਰੈਂਡ ਨੇ ਕਿਹਾ ਸੀ ਕੈਲਸ਼ੀਅਮ ਦੀਆਂ ਗੋਲੀਆਂ ਲਿਆ ਕਰੋ, ਤੇ ਮੰਮੀ ਨੇ ਮੈਨੂੰ ਲੱਗਦਾ ਬਿਲਕੁਲ ਕੋਈ ਕੈਲਸ਼ੀਅਮ ਨਹੀਂ ਲਈ ਤੁਸੀਂ।
ਮੈਂ ਬਿਲਕੁਲ ਕੋਈ ਕੈਲਸ਼ੀਅਮ ਨਹੀਂ ਲਈ, ਸਿਰਫ ਇਹੀ ਕਰਦਾ।
ਸੋ ਇਹ ਜਿਹੜਾ ਪਾਊਡਰ ਹੈ, ਇਹਨਾਂ ਨੇ ਉਦੋਂ ਤੋਂ ਬਣਾਉਣਾ ਸਟਾਰਟ ਕੀਤਾ ਔਰ ਤੁਸੀਂ ਦੇਖ ਸਕਦੇ ਹੋ ਕਿ ਜੇ ਉਹਨਾਂ ਲਈ ਇੰਨਾ ਲਾਹੇਵੰਦ ਹੈ ਤੇ ਜੇ ਬਚਪਨ ਤੋਂ ਆਪਾਂ ਦਈਏ ਤਾਂ ਇਹ ਕਿੰਨੀ ਵਧੀਆ ਚੀਜ਼ ਹੈ। ਜ਼ਰੂਰ ਟਰਾਈ ਕਰਿਓ ਔਰ ਜ਼ਰੂਰ ਇਹਦੇ ਬੈਨੀਫਿਟ ਤੁਸੀਂ ਵੀ ਲਿਓ। ਇਹ ਦੋ ਰੈਸਪੀਜ਼, ਇੱਕ ਰੈਸਪੀ ਹੈ, ਇੱਕ ਦੇਸੀ ਨੁਸਖਾ ਹੈ ਜੋ ਅਸੀਂ ਤੁਹਾਡੇ ਨਾਲ ਸ਼ੇਅਰ ਕੀਤਾ, ਜੋ ਮੰਮੀ ਕਾਫੀ ਸਾਲਾਂ ਤੋਂ ਲੈ ਰਹੇ ਨੇ। ਇਹ ਪਾਊਡਰ ਤੁਸੀਂ ਜ਼ਰੂਰ ਬਣਾਇਓ ਔਰ ਬੱਚਿਆਂ ਨੂੰ ਤੁਸੀਂ ਦੁੱਧ 'ਚ ਮਿਕਸ ਕਰਕੇ ਦਿੰਦੇ ਹੋ, ਮੈਨੂੰ ਲੱਗਦਾ ਪਾਊਡਰ ਜਮਾਂ ਜਿਵੇਂ ਆਪਾਂ ਹਾਰਲਿਕਸ ਜਾਂ ਬੋਰਨਵਿਟਾ, ਔਰ ਖੁਦ ਵੀ ਇਹ ਦੁੱਧ 'ਚ ਮਿਕਸ ਕਰਕੇ ਪੀਂਦੇ ਨੇ, ਦਹੀਂ 'ਚ ਮਿਕਸ ਕਰਕੇ ਵੀ ਤੁਸੀਂ ਖਾ ਸਕਦੇ ਹੋ। ਬਹੁਤ ਵਧੀਆ, ਬਹੁਤ ਸਵਾਦ ਚੀਜ਼ ਹੈ। ਸ਼ੂਗਰ ਪੇਸ਼ੈਂਟਸ ਬਿਨਾਂ ਮਿੱਠਾ ਐਡ ਕੀਤੇ ਖਾਓ, ਬੱਚੇ ਤੇ ਜਾਂ ਜਿਹੜੇ ਨਾਰਮਲ ਕੋਈ ਪ੍ਰੋਬਲਮ ਨਹੀਂ ਹੈ ਉਹ ਸ਼ੱਕਰ ਮਿਕਸ ਕਰ ਲਓ, ਮਿੱਠਾ ਮਿਕਸ ਕਰ ਲਓ, ਜੋ ਮਰਜ਼ੀ ਕਰ ਲਓ। ਤਾਂ ਮੈਨੂੰ ਲੱਗਦਾ ਹੈ ਕਿ ਦੋਨੋਂ ਹੀ ਚੀਜ਼ਾਂ ਤੁਹਾਨੂੰ ਬਹੁਤ ਪਸੰਦ ਆਈਆਂ ਹੋਣਗੀਆਂ। ਜੇ ਪਸੰਦ ਆਈਆਂ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਜੀ।